ਨਕਲੀ ਸਬ ਇੰਸਪੈਕਟਰ ਬਣ 3B2 ਵਿੱਚ ਲੋਕਾਂ ਤੇ ਮਾਰਦਾ ਸੀ ਰੋਅਬ। ਪੁਲਿਸ ਵਾਲਿਆਂ ਨੂੰ ਪਿਆ ਸ਼ੱਕ ਤੇ ਕੀਤੀ ਪੁੱਛਗਿੱਛ ਤੇ ਫਿਰ ਸਰਦੀ 'ਚ ਵੀ ਆ ਗਏ ਇਸ ਨੂੰ ਪਸੀਨੇ। ਗੱਡੀਆਂ ਰੋਕ ਉਹਨਾਂ ਦੇ ਕਾਗਜ਼ਾਤ ਵੀ ਕਰ ਰਿਹਾ ਸੀ ਚੈੱਕ। ASP city ਨੇ ਵੀ ਪ੍ਰੈਸ ਕਾਨਫਰੰਸ ਕਰ ਪੂਰੇ ਮਾਮਲੇ ਬਾਰੇ ਕੀਤੇ ਖੁਲਾਸੇ।
ਕਹਿੰਦੇ ਨੇ ਕਿ ਜੇਕਰ ਖਾਕੀ ਵਰਦੀ ਦੇ ਵਿੱਚ ਕੋਈ ਮੁਲਾਜ਼ਮ ਘੁੰਮਦਾ ਹੋਵੇ ਤਾਂ ਲੋਕ ਡਰ ਜਾਂਦੇ ਨੇ ਕਿ ਆਖਰ ਇਹ ਮੁਲਾਜ਼ਮ ਕਿਉਂ ਘੁੰਮ ਰਿਹਾ ਹੈ। ਅਜਿਹਾ ਇੱਕ ਮਾਮਲਾ ਮੋਹਾਲੀ ਦੇ ਵਿੱਚ ਵੀ ਸਾਹਮਣੇ ਆਇਆ ਹੈ। ਮੋਹਾਲੀ ਦੇ ਵਿੱਚ 3B2 ਦੇ ਵਿੱਚ ਇੱਕ ਖਾਕੀ ਵਰਦੀ ਪਾ ਕੇ ਸਬ ਇੰਸਪੈਕਟਰ ਬਣ ਘੁੰਮ ਰਿਹਾ ਸੀ ਅਤੇ ਉਸ ਨੌਜਵਾਨ ਨੂੰ ਦੇਖ ਕੇ ਲੋਕ ਕਹਿ ਰਹੇ ਸਨ ਕਿ ਸਬ ਇੰਸਪੈਕਟਰ ਸਾਹਿਬ ਆ ਰਹੇ ਨੇ ਤੇ ਲੋਕ ਉਸ ਨੂੰ ਸਲੂਟ ਵੀ ਮਾਰ ਰਹੇ ਸਨ। ਅਤੇ ਜਦੋਂ ਪੁਲਿਸ ਨੂੰ ਉਸ ਤੇ ਸ਼ੱਕ ਪਿਆ ਤੇ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਹ ਜਾਅਲੀ ਖਾਕੀ ਵਰਦੀ ਪਾ ਕੇ, ਸਟਾਰ ਲਗਾ ਕੇ, ਜੋ ਕਿ 10ਵੀਂ ਪੜ੍ਹਿਆ ਹੋਇਆ ਦੱਸਿਆ ਜਾ ਰਿਹਾ ਹੈ, ਮੋਹਾਲੀ ਦੇ ਵਿੱਚ ਰੋਅਬ ਮਾਰ ਰਿਹਾ ਸੀ ਕਿ ਉਹ ਥਾਣੇ ਵਿੱਚ ਤੈਨਾਤ ਸਬ ਇੰਸਪੈਕਟਰ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ ਤੇ ਐਸਪੀ ਮੋਹਾਲੀ ਕੀ ਕਹਿ ਰਹੇ ਨੇ ਇਸ ਪੂਰੇ ਮਾਮਲੇ ਬਾਰੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ, ਸਾਨੂੰ 10 ਤਰੀਕ ਨੂੰ ਇਨਫੋਰਮੇਸ਼ਨ ਆਈ ਕੋਈ 3B2 ਦੀ ਮਾਰਕੀਟ 'ਚ ਸਬ ਇੰਸਪੈਕਟਰ ਦੇ ਯੂਨੀਫਾਰਮ ਪਾ ਕੇ ਉੱਥੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਤੇ ਚੈਕਿੰਗ ਕਰ ਰਿਹਾ। ਜਦੋਂ ਆਪਾਂ ਟੀਮ ਭੇਜੀ, ਉੱਥੇ PCR team ਪਹੁੰਚੀ ਤੇ ਆਪਣੇ ਥਾਣੇ ਤੋਂ ਜਿਹੜੀ ਟੀਮ ਪਹੁੰਚੀ, ਉਹਨਾਂ ਨੇ ਜਦ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਇਸ ਬੰਦੇ ਦਾ ਨਾਮ ਮਨਦੀਪ ਸਿੰਘ ਹੈਗਾ ਤੇ ਇਸ ਤੋਂ ਇਹ ਕੋਈ ਸਬ ਇੰਸਪੈਕਟਰ ਨਹੀਂ, ਬਟ ਇਹ ਸਬ ਇੰਸਪੈਕਟਰ ਦੀ ਵਰਦੀ ਪਾ ਕੇ ਉੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਸੀ।
ਕੋਈ ਕਿਸੇ ਨੂੰ ਵਸੂਲੀ ਵੀ ਕੀਤੀ ਹੈ, ਕੋਈ ਪੈਸੇ ਹੁਣ ਤੱਕ ਸਾਹਮਣੇ ਆਇਆ?
ਹਲੇ ਜੀ ਇਹ ਪੁੱਛਗਿੱਛ, ਇਹ ਗੱਲ ਤਾਂ ਸਾਹਮਣੇ ਹੈ ਕਿ ਉਹਨੇ ਕਿਸੇ ਤੋਂ ਕਿ ਪੁੱਛਗਿੱਛ ਕੀਤੀ ਹੈ ਜਾਂ ਕੋਈ ਪੈਸੇ ਲੈਣ ਦੀ ਜਾਂ ਕੁਝ ਕਿਸੇ ਨੂੰ ਐਕਸਟੋਰਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਉਹ ਵੀਡੀਓ ਤੇ ਫੋਟੋਆਂ ਖਿਚਵਾ ਰਿਹਾ ਸੀ ਤੇ ਉਹਦਾ ਇੱਕ YouTube, ਇੱਕ Instagram ਤੇ ਵੀ, ਸੋਸ਼ਲ ਮੀਡੀਆ ਤੇ ਵੀ ਉਹ ਐਕਟਿਵ ਸੀਗਾ ਤੇ ਆਪਣੇ ਪੰਜਾਬ ਪੁਲਿਸ ਦੀ ਯੂਨੀਫਾਰਮ ਪਾ ਕੇ ਉਹ ਪੋਸਟਾਂ ਪਾਉਂਦਾ ਰਹਿੰਦਾ ਸੀ।
ਕਿੱਥੇ ਦਾ ਰਹਿਣ ਵਾਲਾ ਹੈ ਸਰ?
ਹਾਂਜੀ।
ਰਿਪੋਰਟ ਕਰੂੰਗਾ ਤਾਂ ਹੈ।
ਤੇ ਬੇਸਿਕਲੀ ਪਿੰਡ ਮਾਮਪੁਰ ਹੈ ਜੀ, ਚੌਕੀ ਫੱਗਣ ਮਾਜਰਾ, ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਸੀ। ਇਹ ਕੁਝ ਟਾਈਮ ਪਹਿਲਾਂ ਸਿਕਿਉਰਿਟੀ ਗਾਰਡ ਦੀ ਨੌਕਰੀ ਤੋਂ ਇਹ ਨੌਕਰੀ ਇਹਨੇ ਛੱਡੀ ਸੀਗੀ ਜੀ। ਤੇ ਇਹ ਅਨੰਦਪੁਰ ਸਾਹਿਬ ਤੋਂ ਜਦੋਂ ਇਹ ਹੋਇਆ, ਅਨੰਦਪੁਰ ਸਾਹਿਬ ਤੋਂ ਆਇਆ ਸੀਗਾ, ਉੱਥੇ ਵੀ ਇਹਦੀ ਕੋਈ ਯਾਰੀ ਦੋਸਤੀ ਹੈਗੀ ਹੈ। ਇਹਦਾ ਕੋਈ ਪੰਜਾਬ ਪੁਲਿਸ ਨਾਲ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ ਨਹੀਂ ਹੈਗਾ। ਬਾਕੀ ਇਹਨੇ ਇਸ ਬੇਸ ਤੇ ਕੋਈ ਕਿਸੇ ਤੋਂ ਐਕਸਟੋਰਸ਼ਨ ਕੀਤੀ ਹੈ ਜਾਂ ਕਿਸੇ ਦਾ ਕੀਤਾ, ਉਹਦੇ ਬਾਰੇ ਅਸੀਂ ਹੁਣ ਇਹਦਾ ਰਿਮਾਂਡ ਅੱਜ ਲੈ ਕੇ ਤੇ ਇਹਦੇ ਤੇ ਅੱਗੇ ਸਖਤੀ ਨਾਲ ਪੁੱਛਗਿੱਛ ਕੀਤੀ।
ਸੋ ਸਰ, ਪਤਾ ਚੱਲਿਆ ਕਿ ਫਿਲਮਾਂ ਫਿਲਮਾਂ 'ਚ ਵੀ ਕੰਮ ਕਰਦੇ ਸੀ, ਇਹ ਜਿਹੜਾ ਸਟਾਰਟਿੰਗ ਦੇ ਪਕੜਿਆ, ਤੁਸੀਂ ਦੱਸਿਆ ਕਿ ਫਿਲਮਾਂ 'ਚ ਕੰਮ ਕਰਦੇ ਸੀ।
ਇਦਾਂ ਦੀ ਗੱਲ ਸਾਹਮਣੇ ਆਈ?
ਹਾਲੇ ਤਾਂ ਜੀ ਇਹੋ ਜਿਹੀ ਗੱਲ ਸਾਹਮਣੇ ਆਈ, ਬਟ ਇਹ ਗੱਲ ਜ਼ਰੂਰ ਸਾਹਮਣੇ ਆਈ ਹੈਗੀ ਕਿ ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਤੇ ਕਾਫੀ ਸਮੇਂ ਤੋਂ ਇਹ ਪੁਲਿਸ ਦੀ ਵਰਦੀ ਪਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ ਤੇ ਮਿਸਲੀਡ ਕਰ ਰਿਹਾ ਸੀ।
ਪਹਿਲਾਂ ਵੀ ਕੋਈ ਪਰਚੇ ਨਹੀਂ?
ਨਹੀਂ, ਹਾਲੇ ਇਸ ਤੇ ਪਹਿਲਾਂ ਕੋਈ ਪਰਚੇ ਨਹੀਂ ਹੈ, ਉਹ ਆਪਾਂ ਤਫਤੀਸ਼ ਕਰ ਰਹੇ ਹਾਂ।
ਉਹਦੇ ਅਸੀਂ ਲੋਕਲ ਥਾਣੇ ਤੋਂ ਅਸੀਂ ਰਿਪੋਰਟ ਲੈ ਰਹੇ ਹਾਂ ਜੀ, ਇੱਥੇ ਪੁਰਾਣੇ ਕੋਈ ਪਰਚਾ।
ਇਹ ਸਰ, ਇਹ ਵੀ ਚੈੱਕ ਕਰਿਓ ਕਿ ਵਰਦੀ ਕਿੱਥੋਂ ਲੈ ਕੇ ਆਏ ਆ। ਉਹਨੂੰ ਵੀ ਨਾਲ ਕਰਿਓ ਕਿ ਬਿਨਾਂ ਪਰਮਿਸ਼ਨ ਤੋਂ ਵਰਦੀ ਤੱਕ ਨਹੀਂ ਮਿਲ ਸਕਦੀ।
ਉਹ।
ਹਾਂਜੀ, ਆਪਾਂ ਉਹ ਗੱਲ ਵੈਰੀਫਾਈ ਕਰ ਰਹੇ ਹਾਂ। ਜੇ ਕੋਈ ਗੱਲ ਸਾਹਮਣੇ ਆਉਂਦੀ ਹੈ, ਕੋਈ ਇਹਨਾਂ ਨੂੰ ਬਿਨਾਂ ਵੈਰੀਫਿਕੇਸ਼ਨ ਤੋਂ ਵਰਦੀ ਫੜਾਈ ਇਹਨਾਂ ਨੇ, ਤੇ ਉਹਨਾਂ ਤੇ ਵੀ ਜ਼ਰੂਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹਦੇ ਨਾਲ ਵੀ ਕੋਈ ਸਾਥੀ ਸੀ?
ਜੀ, ਨਾਲ ਇਹਨਾਂ ਦੇ ਕੋਈ ਸਾਥੀ ਤਾਂ ਨਹੀਂ ਸੀਗੇ, ਇਹ ਇਕੱਲਾ ਹੀ ਸੀਗਾ। ਨਾਲ ਇਹਨੇ ਇਹਨਾਂ ਦੇ ਜਿਨ੍ਹਾਂ ਦੇ ਬਿਆਨ ਤੇ ਸਾਨੂੰ ਪਤਾ ਲੱਗਿਆ, ਉਹਨਾਂ ਨੂੰ ਇਹਨੇ ਮਿਸਲੀਡ ਜ਼ਰੂਰ ਕੀਤਾ ਹੋਇਆ ਸੀ ਕੁਝ ਲੋਕਾਂ ਨੂੰ ਕਿ ਇਹ ਜਾਲੀ ਸਬ ਇੰਸਪੈਕਟਰ ਹੈਗਾ।